ਠੀਕ ਹੈ, ਆਪਾਂ ਕਰਦੇ ਹਾਂ ਗੱਲ, ਮਿਲਦੇ ਹਾਂ ਆਪਾਂ, ਕਰਦੇ ਹਾਂ 2 ਮਿੰਟ। ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਸਾਡਾ ਮੁਫਤ ਲੰਗਰ।
ਨਹੀਂ, ਤੁਸੀਂ ਇੱਥੇ ਰਹਿੰਦੇ ਹੋ?
ਨਹੀਂ ਨਹੀਂ, ਆਪਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹਾਂ ਜੀ ਉੱਤਮ ਵਿਹਾਰ ਮਾਣਕ ਵਾਲਾ। ਇਹ ਸਾਹਮਣੇ ਥਾਰ ਗੱਡੀ ਖੜੀ ਆ। ਇਹ ਉਹ ਮੁੰਡਾ ਜੀ ਮੈਂਟਲੀ ਅਪਸੈਟ ਆ। ਘਰ ਦੇ ਵਿੱਚ ਉਹਦੇ ਮੰਮੀ ਦੀ ਡੈਥ ਹੋ ਗਈ, ਡੈਡੀ ਦੀ ਵੀ ਡੈਥ ਹੋ ਗਈ ਸੀਗੀ ਪਹਿਲਾਂ, ਮੰਮੀ ਦੀ ਡੈਥ ਹੋ ਗਈ, ਉਹਨੂੰ ਮੈਂਟਲੀ ਅਪਸੈਟ ਹੋ ਗਿਆ 2-3 ਮਹੀਨਿਆਂ ਤੋਂ। ਮਾਂ ਦੀ ਮੌਤ ਤੋਂ ਬਾਅਦ ਤੋੜ ਭੰਨ ਕਰ ਰਿਹਾ ਘਰ ਦੇ ਵਿੱਚ, ਸਾਰੀ ਰਾਤ ਚੀਕਾਂ ਮਾਰੀ ਜਾਂਦਾ, ਨੰਗਾ ਹੋ ਕੇ ਘੁੰਮੀ ਜਾਂਦਾ। ਗੱਡੀ ਆ ਉਹਦੀ ਥਾਰ, ਕਿਤੇ ਲੈ ਕੇ ਇੱਧਰ ਨੂੰ ਭਜਾ ਕੇ ਲੈ ਜਾਂਦਾ, ਕਿਤੇ ਇੱਧਰ ਨੂੰ, ਕਿਤੇ ਇੱਥੇ ਖੜਾ ਹੀ ਰੇਸਾਂ ਦੇਈ ਜਾਂਦਾ ਗੱਡੀ ਦੀਆਂ, ਕੱਪੜੇ ਲਾਹ ਦਿੰਦਾ। ਇਹ ਸਾਰੇ ਆਂਢੀ ਗੁਆਂਢੀ ਲੋਕ ਸਾਰੇ ਪਰੇਸ਼ਾਨ ਆ। ਤੇ ਅੱਜ ਉਹਨਾਂ ਦੇ ਮਾਸੜ ਜੀ, ਇਹ ਵੱਡੇ ਘਰ ਤੋਂ ਆ। ਕੀ ਨਾਂ ਤੁਹਾਡਾ ਜੀ? ਸਵਰਨ ਸਿੰਘ। ਸਵਰਨ ਸਿੰਘ ਜੀ। ਤੇ ਇੱਧਰ ਬਲਤੇਜ ਸਿੰਘ ਜੀ ਮੋਗੇ ਤੋਂ ਨੇ।
ਬਲਤੇਜ ਸਿੰਘ ਜੀ।
ਦੋਨੋਂ ਮਾਸੜ ਜੀ ਨੇ ਉਹਦੇ। ਇਹਨਾਂ ਦੇ ਬੇਟੇ ਨੇ ਬਾਹਰੋਂ ਸਾਡੇ ਨਾਲ ਅਪਰੋਚ ਕੀਤੀ ਵੀ ਵੀਰੇ ਇਦਾਂ ਕਰਕੇ ਸਾਡਾ ਇੱਕ ਰਿਸ਼ਤੇਦਾਰ ਆ, ਉਹਨੇ ਵੀਡੀਓ ਭੇਜੀਆਂ ਤੇ ਅਸੀਂ ਉਹ ਵੀਡੀਓ ਵੀ ਅਟੈਚ ਕਰਾਂਗੇ। ਤੁਸੀਂ ਦੇਖਿਓ ਕਿੰਨੀਆਂ ਮਤਲਬ ਖਤਰਨਾਕ ਵੀਡੀਓ ਆ, ਡਰ ਲੱਗਦਾ ਦੇਖ ਕੇ ਹੀ। ਉੱਪਰ ਚੜ ਜਾਂਦਾ, ਉੱਥੋਂ ਨੰਗਾ ਹੋ ਕੇ ਗਾਲਾਂ ਕੱਢਦਾ, ਭੰਨੀ ਜਾਂਦਾ ਚੀਜ਼ਾਂ, ਥੱਲੇ ਮਾਰੀ ਜਾਂਦਾ ਚੱਕ ਚੱਕ ਕੇ। ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਅੰਦਰ ਜਾ ਕੇ ਉਹਨੂੰ ਕਿਸੇ ਤਰੀਕੇ ਕਾਬੂ ਕਰਨ ਦੀ, ਤੇ ਤੁਸੀਂ ਵੀ ਦੇਖਿਓ, ਕਰਿਓ ਅਰਦਾਸ, ਮਹਾਰਾਜ ਤੰਦਰੁਸਤੀ ਬਖਸ਼ਣ ਉਹਨੂੰ ਵੀਰ ਨੂੰ ਵਿਚਾਰੇ ਨੂੰ, ਅਸੀਂ ਕਿਸੇ ਤਰੀਕੇ ਲਿਜਾ ਸਕੀਏ ਨਾਲ। ਤੁਸੀਂ ਥੋੜਾ ਕੈਮਰੇ ਵਾਲਾ ਉਸ ਹਿਸਾਬ ਨਾਲ ਰਿਹੋ ਪਿੱਛੇ। ਰਾਜੂ, ਓ ਰਾਜੂ ਵੀਰੇ। ਕੋਈ ਨਾ, ਕੋਈ ਨਾ, ਚਲੋ, ਚਲੋ, ਚਲੋ। ਕਿਆ ਦੇ ਰਹੇ ਹੋ? ਉਹਨਾਂ ਦੇ ਮਾਸੜ ਜੀ ਨਾਲ ਨੇ ਸਾਡੇ, ਸਵਰਨ ਸਿੰਘ ਜੀ।
ਬੈੱਡ ਬੁੱਡ ਹੈ ਨਹੀਂ?
ਨਾ, ਇੱਥੇ
ਰਾਜੂ, ਕੀ ਹਾਲ ਨੇ?
ਮੈਂ ਇਹ ਵੀ ਆਉਂਦੇ ਆ।
ਹਾਂ, ਕੀ ਹਾਲ ਨੇ ਬਾਈ?
ਹੋਰ ਚਲਾਉਣੇ ਆ।
ਚੱਲੇਗਾ?
ਇਹ ਲੋਕਾਂ ਨਹੀਂ ਮਾਰਦੇ।
ਹਾਂ।
ਬਾਈ ਠੀਕ ਹੈ, ਜੱਸੀ ਹੈ।
ਸਤਿ ਸ੍ਰੀ ਅਕਾਲ ਵੀਰੇ, ਕੀ ਨਾਂ ਤੇਰਾ?
ਆਪਦਾ ਆਪਦਾ ਹੀ ਹੈ, ਕਿਸ਼ਤੀ ਆ।
ਰਾਜੂ, ਤੂੰ ਜਾਣਦਾ ਮੈਨੂੰ? ਆਪਾਂ ਤੇ ਪੀਏਯੂ ਦੇ ਬਾਹਰ ਮਿਲਦੇ ਹੁੰਦੇ ਸੀ।
ਚੱਲ ਮਿਲਦੇ ਹੁੰਦੇ ਸੀ।
ਹਨਾ?
ਨਾਲੋਂ ਨਾਲੋਂ।
ਹੋਰ ਸੁਣਾ ਬਾਈ।
ਜਾਂ ਮੇਰੀਆਂ ਲਾ ਲਿਓ ਕਿਤੇ।
ਕੀ ਹਾਲ ਚਾਲ ਨੇ?
ਇਕੱਲੇ ਕੋਲੇ ਹੀ ਆ। ਬਾਈ ਆਉਂਦਾ?
ਆ ਰਿਹਾ, ਥੱਲੇ ਹੀ ਆ ਨਾਲ।
ਉਹੀ ਦੱਸੂਗਾ।
ਮਾਨ ਸਾਹਿਬ ਵੀ ਆ ਰਹੇ ਨੇ ਨਾਲ, ਬੱਬੂ ਮਾਨ ਬਾਈ। ਹੈਂ? ਕਹਿੰਦੇ ਬੱਬੂ ਮਾਨ ਦਾ ਫੈਨ ਆ ਤੂੰ ਬਹੁਤ।
ਲਾਈਵ ਵੀ ਚੋਰੀ ਹੋ ਜਾਂਦੀ ਹੈ। ਬਾਈ ਬਾਈ।
ਬੈਠ ਗਏ ਬਾਈ। ਨਹੀਂ, ਬੱਬੂ ਮਾਨ ਦੇ ਗਾਣੇ ਸੁਣ ਕੇ ਹੀ ਸੁਣਦਾ ਰਹਿਣਾ ਤੂੰ?
ਹਾਂ, ਮੈਂ ਕੀਤਾ ਹੀ ਕੁਛ ਨਹੀਂ ਆਪਾਂ ਓਏ।
ਲਿਖਦਾ ਵੀ ਇਹ ਗਾਣੇ?
ਮੈਂ ਛੱਡ ਤੇ, ਮੈਂ ਕਿਹਾ ਬਾਈ ਇੱਕ ਬਹੁਤ ਆ। ਇਹ ਤਾਂ ਬਾਪੂ ਦੂਜੇ ਆਉਂਦਾ।
ਉਸਤਾਦ ਜੀ।
ਕਮਲੇ ਆ।
ਉਸਤਾਦ ਜੀ ਹੈਗੇ ਆ ਨਾ?
ਆਪਾਂ ਹੀ ਬੰਦੇ ਬਾਈ ਜੋ ਕਮਲੇ ਕਰਦੇ ਮੁੰਡੇ ਨੂੰ।
ਹੋਰ ਬੱਬੂ, ਬਹਿ ਜਾ ਮੈਂ ਵੀ।
ਬਾਈ ਬਾਈ।
ਠੀਕ ਆ। ਹੋਰ ਸੁਣਾ ਬੱਬੂ, ਕੀ ਹਾਲ ਨੇ ਬਾਈ?
ਬਾਈ ਖੜੇ।
ਅੱਜ ਅਸੀਂ ਲਾਈਵ ਕਰਨ ਆਏ ਆ ਤੇਰਾ।
ਬੰਦਾ ਖਰਾਬ ਕਰਦੇ ਹੋ।
ਬਾਲ ਜੇ ਠੀਕ ਕਰ ਲੈ ਮਾੜੇ ਜੇ, ਮਾਨ ਸਾਹਿਬ ਨੇ ਦੇਖਣਾ ਤੈਨੂੰ ਮੁੜ ਕੇ। ਬਾਲ ਜੇ ਠੀਕ ਕਰ ਲੈ ਮਾੜੇ ਜੇ ਬੱਬੂ।
ਬਾਈ ਆਪੇ ਕਰ।
ਲਾਈਵ ਦੇਖੋਣਾ ਵਾ ਫਿਰ, ਦਿਖਾ ਲਾਈਵ, ਲਾਈਟ ਦਿਖਾ ਕਾਕਾ।
ਨਾ ਲਗਾ ਦੇ ਬਾਈ ਯਾਰ।
ਉਹ ਲਾਈਟ ਨਾਲ ਓਏ ਥੋੜੇ ਬਾਲ ਜੇ ਸੈੱਟ ਕਰ ਲਾ, ਬਾਲ ਜੇ ਸੈੱਟ ਕਰ ਲਓ ਮਾਨ ਸਾਹਿਬ, ਉਸਤਾਦ ਜੀ ਨੇ ਦੇਖਣਾ ਤੁਹਾਡਾ ਸਾਰਾ ਇਹ ਗਾਣ ਗੂਣ।
ਮੈਂ ਯਾਰ ਬਾਈ।
ਦੁਪੱਟਾ ਬੰਨਣਾ? ਚੱਲ ਦੁਪੱਟਾ ਬੰਨ੍ਹ।
ਬਾਈ ਨੇ ਯਾਰ ਲੜੀ ਜਾਂਦੇ ਹੋ ਯਾਰ।
ਬਾਲ ਜੇ ਸੈੱਟ ਕਰ ਲੈ ਪਹਿਲਾਂ।
ਇੱਥੇ ਕਹਿ ਕੇ ਇੱਥੇ ਲਾਈ ਜਾਂਦੇ ਆ। ਐਵੇਂ ਗਦਾਰੀ ਕਰਦਾ ਕੋਈ। ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਇਹ।
ਦੁਪੱਟਾ ਵੀ ਜਮਾ ਉਹਦੇ ਵਾਂਗੂ ਹੀ ਬੰਨਿਆ, ਮਾਨ ਵਾਂਗੂ ਹੀ, ਹਨਾ?
ਬੰਦਾ ਤਾਂ ਇਮਾਨਦਾਰ ਹੈ। ਉਹਦਾ ਕੱਢਿਆ ਤੋਂ ਬੰਦਾ ਇਹ। ਮੈਂ ਗਾਇ ਇੱਥੇ ਲਾਉਣੇ ਬਸ।
ਹੋਰ ਬੱਬੂ?
ਬਾਈ ਆਪੇ ਹੀ ਆ ਜਾਊਗਾ।
ਠੀਕ ਆ ਵੀਰੇ। ਕਿੰਨਾ ਪੜ੍ਹਿਆ ਬਾਈ ਤੂੰ?
ਕੀਤਾ ਤੇ ਮੇਰਾ, ਮੈਂ ਬਾਈ ਗੱਲ ਨਾ ਕਰੋ, ਗਲ ਸੁੱਕਦਾ ਮੇਰਾ ਫਿਰ।
ਗਲ ਸੁੱਕਦਾ, ਪਾਣੀ ਪਿਲਾ ਯਾਰ ਬਾਈ ਨੂੰ ਲਿਆ ਕੇ।
ਪਾਣੀ ਪੀ ਕੇ ਇੱਥੋਂ ਖਾਲਸਾ ਮੁੱਕਦਾ।
ਕਿਹੜੇ ਕਾਲਜ ਪੜ੍ਹਿਆ ਸੀ ਤੂੰ?
BIS।
ਇੱਥੇ ਪਲੱਸ 2 ਕਿੱਥੇ ਕੀਤੀ ਹੈ?
ਮੁੰਡੇ ਆਪਣੇ।
ਹੈਂ?
ਵਾਧੂ ਮੁੰਡੇ ਸੀ ਆਪਣੇ ਉੱਤੇ ਬਸ।
ਵਧੀਆ ਸੀ। ਉੱਥੇ ਚੜ੍ਹਾਈ ਸੀ ਤੇਰੀ ਕਾਲਜ ਦਾ ਯਾਰ।
ਪੂਰੀ, ਪੂਰੀ।
ਆ ਜਿਹੜਾ ਸਕੂਲ ਸੀਗਾ, ਉੱਥੇ ਪਲੱਸ 2 ਕੀਤੀ, ਇੱਥੇ, ਉੱਥੇ ਵੀ ਮੰਨਦੇ ਸੀ ਸਾਰੇ ਬੰਦੇ ਤੈਨੂੰ। ਕਹਿੰਦੇ ਬਈ ਪ੍ਰਧਾਨ ਸੀ ਵੀ, ਇਹ ਕਹਿੰਦੇ ਬੱਬੂ ਮਾਨ ਦਾ ਫੈਨ ਆ।
ਪ੍ਰਧਾਨ ਸੀ, ਪ੍ਰਧਾਨ ਸੀ। ਆਹੀ ਆ।
ਖੰਟ ਵਾਲੇ ਮਾਨ ਦਾ।
ਹਾਂ, ਸਾਰੇ ਹੱਥ ਦੇ ਸ਼ਿਕਾਰੀ ਆ ਬਸ।
ਹੱਥ ਦੇ ਸ਼ਿਕਾਰੀ ਆ ਸਾਰੇ। ਆ ਗੱਡੀ ਤੇਰੀ ਆ?
ਹਾਂ, ਹਾਂ।
ਕਿੰਨਾ ਮਾਡਲ ਆ ਇਹ?
ਹਾਂ, ਪੁਰਾਣੀ ਲਈ ਸੀ, ਪੁਰਾਣੀ।
ਇਹ ਪੀਚੋ ਆ ਕਿ ਥਾਰ ਆ ਇਹ? ਥਾਰ ਆ ਇਹ, ਅੱਛਾ।
ਇੱਥੇ ਕੰਮ ਨਹੀਂ ਆਏ।
ਠੀਕ ਆ।
ਖੜੇ ਮੈਂ ਬਹਿ ਲੈਂਦੇ ਬਾਈ ਮੈਨੂੰ।
ਔਰ ਉੱਥੇ ਬਹਿਨੇ ਆ ਚੱਲ ਕੇ। ਕੁਰਸੀ ਦਿਓ ਭੈਣੇ, ਇੱਕ ਅੱਧੀ ਕੁਰਸੀ ਬਹਿਣ ਨੂੰ।
ਬੜੀ ਗੱਲ ਮੈਂ ਕਮਲਾ ਵਾਂ। ਬੜਾ ਸਿਆਣਾ ਕਰੇ। ਪਰ ਆਹੀ ਸਹਿਣਾ ਹੋਰ। ਇੱਕ ਹੀ ਆ।
ਇੱਕ ਹੋਰ ਦੇ।
ਓਹੋ, ਇਹ ਸਾਇੰਸ ਨਾਲ ਧਾਰ ਦਿੰਦੇ ਯਾਰ।
ਬਹਿ ਜਾ।
ਆ ਜਾ। ਆ ਤੂੰ ਨਹੀਂ ਆ ਜਾਂਦੇ।
ਬਹਿ ਜਾ, ਬਹਿ ਜਾ।
ਉਹ ਕੱਲਾ ਹੀ ਕਾਫੀ ਹੈ। ਉਹ ਰਹਿਣਾ ਬਾਹਰ ਇਮਾਨਦਾਰੀ ਆ।
ਗੱਡੀ ਲਿਆ। ਇਹ ਅੰਦਰ ਲੱਗ ਜਾਂਦੀ ਆ?
ਇਹਨਾਂ ਦਾ ਪਲਾਟ ਹੈਗੇ ਜੀ ਗਾਹਾਂ, ਉਹ ਵੀ ਲੱਗ ਜਾਂਦੀ।
ਲੱਗ ਜਾਂਦੀ, ਠੀਕ। ਹੁਣ ਜੌਬ ਜੂਬ ਕਿੱਥੇ ਕਰਦਾ ਸੀ ਤੂੰ? ਹੈ ਰਾਜੂ?
ਹਾਂਜੀ।
ਜੌਬ ਜੂਬ ਕਿੱਥੇ ਕਰਦਾ ਸੀ?
ਮੈਂ ਨਹੀਂ ਕੀਤੀ ਵੀਰੇ।
ਕਿੱਥੇ ਨਹੀਂ ਜੌਬ?
ਚਲੋ ਉਹ ਗਬੜੀ ਮੁੰਡੇ ਨਾਲ ਆਪਣੇ ਉਹ ਵੀ ਸਪੋਰਟ ਕਰਦਾ ਸੀ।
ਅੱਛਾ, ਉਹੀ ਕਰਦਾ।
ਉਹ ਹੀ ਆਇਆ ਯਾਰ।
ਵਧੀਆ ਬੰਦੇ ਆ।
ਮੁਫਤ ਇੰਨੀ ਰਕਮ ਮਜ਼ਾਕ ਨਾਲ ਕਰ ਲੈਣਾ ਉਹਦੇ ਨਾਲ। ਉਹ ਕਹਿੰਦਾ ਜਾਊਂਗਾ ਬੈਗ, ਉਹਨੇ ਮੈਨੂੰ ਕਹਿਣਾ ਤੂੰ ਬੈਗ ਪਾਉਣਾ ਛੱਡ ਦਿਆ ਕਰ ਪਤੰਦਰਾ।
ਨਹੀਂ, ਜਾਰੀਆਂ ਪਕਾਉਣ ਚ ਤਾਂ ਤੂੰ ਬੰਦਾ ਫਿੱਟ ਰਿਹਾ। ਬੈਲੀ।
ਛੱਡਦਾ ਨਹੀਂ। ਮੈਂ ਕਿਹਾ ਕੌਣ ਕਰ, ਮੈਂ ਕਿਹਾ ਮੈਂ ਰੋਜ਼ ਜੱਟ ਕਰਦਾ ਵਾ ਯਾਰ, ਤਾਂ ਬਿਨਾਂ ਸਾਰੇ ਚੀਜ਼ਾਂ ਤੋਂ ਲੜਦਾ। ਹਾਂ, ਬਸ ਐਸੀ ਆ।
ਰਾਜੂ ਕਹਿਲ। ਰਾਜੂ ਕਹਿਲ ਪਹਿਲਾਂ ਤੋਂ ਬੈਲੀ ਰਿਹਾ, ਬੈਲੀ।
ਬਾਈ ਬਾਈ ਨਾ ਕਰ ਪਾਵਰ ਚ ਮਿੰਟੂ ਬਾਈ, ਤੂੰ ਮੈਨੂੰ ਹਰਾ ਦੇਗਾ। ਮੈਂ ਲਗਾ ਆ ਲੈ, ਆ ਲੈ, ਇੱਕ ਹੀ ਆ।
ਨਹੀਂ ਹਰਾਉਂਦਾ, ਨਹੀਂ ਹਰਾਉਂਦਾ ਮੈਂ। ਭਰਾ ਵਾਂ ਤੂੰ ਮੇਰਾ।
ਹਾਂ ਬਾਈ, ਇੱਕ ਹੀ ਆ।
ਓਏ ਛੋਟਾ ਭਾਈ ਆ ਮੇਰਾ ਤੂੰ।
ਆਹੀ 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 ਆ ਬਾਈ, ਆਹੀ।
ਪਾਠ ਤਾਂ ਤੂੰ ਕਰਦਾ ਹੁੰਦਾ ਸੀ ਪਹਿਲਾਂ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ।
ਹਾਂ, ਕਰਨਾ ਮਾਂ ਕਰਤਾ ਆਪੇ ਕਰ ਲੂ ਅੱਗੇ। ਆਉਂਦਾ ਆਉਂਦਾ ਗਿਆ ਗੁਰਪ੍ਰਸਾਦ ਹੈ ਯੈਸ ਹੀ ਆ। ਲੋੜ ਨਹੀਂ, ਛੱਡ ਦੇ। ਛੋੜ ਦੇ, ਤੂੰ ਅੱਧਾ ਸਕੀਮਾਂ ਲਾਉਣਾ ਸਾਡੇ ਨਾਲ ਹੀ ਲਾਈ ਜਾਂਦਾ ਆਪਾਂ ਬੈਲੀਆਂ ਨਾਲ ਹੈ।
ਬੈਲੀਆਂ ਨਾਲ ਸਕੀਮਾਂ ਕੌਣ ਲਾ ਲਊ, ਉਹ ਵੀ ਰਾਜੂ ਕਹਿਲ ਨਾਲ।
ਹਾਂ ਬਸ ਐਂ ਹੀ ਆ।
ਕਹਿਲ ਸਾਹਿਬ
ਅਰੇ ਨਾਲ ਦੀ ਕੋਸ਼ਿਸ਼ ਦਾ ਯਾਰ ਭਰਾ ਭਰਾ ਲਾਇਆ ਬੈ ਇਹਨੇ ਕਿਤੇ ਕਿਤੇ ਲੱਗ ਲੱਗ ਬਹਿੰਦੇ ਹੁੰਦੇ ਆ।
ਇੱਧਰ ਬਹਿ ਜਾਨਾ। ਕਹਿਲ ਸਾਹਿਬ ਕੁਰਸੀ ਪਿੱਛੇ ਲੜਦੇ ਫਿਰਦੇ ਲੋਕ ਹੈ।
ਮੈਂ ਕੋਈ ਨਾ ਆਪਣੇ ਤੂੰ ਛੱਡ ਕੇ। ਹਾਂ ਆ ਵੀ ਆ ਗਈ।
ਗੱਡੀ ਤੇਰੀ ਪੈਂਚਰ ਹੋਈ
ਮੈਂ ਤਾਂ ਐਂ ਟੱਪ ਜਾਂਦੀ ਹੋਰ।
ਨਹੀਂ ਲੈ।
ਹਵਾ ਭਰਦੀ ਹੈ ਗੱਡੀ 'ਚ ਹੈਗੀ ਮਸ਼ੀਨ ਜੀ।
ਬਾਈ ਵੀ ਕਿੱਥੋਂ ਆਏ ਆ?
ਇਹ ਯੂਕੇ ਤੋਂ ਆਏ ਨੇ।
ਆ ਬਾਈ ਬਾਈ ਹਾਂ।
ਬਹਿ ਜਾਓ ਅਵਤਾਰ, ਬਹਿ ਜਾਓ ਅੰਕਲ। ਇਹ ਸਾਡੇ ਅੰਕਲ ਨੇ ਅਵਤਾਰ ਸਿੰਘ ਜੀ ਸਾਨੀ।
ਐਸੇ ਗੱਲ ਮੈਂ ਸਿੱਧਾ ਹਾਂ।
ਨਹੀਂ ਬਸ ਕੋਈ ਨਾ, ਬੈਠੋ ਤੁਸੀਂ।
ਬਹਿ ਜਾਓ ਵੀਰੇ। ਆ ਜਿਹੜਾ ਸੰਸਕਾਰ ਵਾਸਤੇ ਆਉਣਾ ਸੀ ਬੰਦੇ ਨੇ ਉਹ ਆ। ਹੈਲੋ, ਹਾਂਜੀ, ਆ ਕਰਦਾ ਜੀ ਮੁੰਡਾ ਗੱਲ। ਉਹ ਦਫਨਾਉਣਾ ਸੀ ਜਿਹੜਾ ਵੀਰ
ਹਾਂ ਉੱਥੇ ਮੰਡੀ ਪਰ।
ਆ। ਸਾਡੇ ਅੱਜ ਡੈਥ ਹੋ ਗਈ ਯਾਰ ਕੱਲ ਬਾਪੂ ਦੇ। ਇੱਕ ਨਾ ਮੁਸਲਮ ਸੀ ਬਾਈ, ਉਹਦੀ ਬਾਂਹ ਵੱਢੀ ਹੋਈ ਸੀ ਇੱਕ, ਕੀੜੇ ਪਏ ਪੈਰ 'ਚ, ਹਾਂ ਮਰ ਗਿਆ ਸੀ ਉਹ ਵਿਚਾਰਾ।
ਨਾ ਸਾਰਾ ਯਾਰ ਸਾਰਾ ਯਾਰ ਸਮਝ ਗਿਆ, ਬਦੋਵਾਲ ਸਮਝ ਗਿਆ ਜੀ। ਹਾਂ, ਉੱਥੇ ਹੀ ਹੁੰਦੇ ਸੀ ਅਸੀਂ।
ਉਹਨੂੰ ਅੱਜ ਸੰਸਕਾਰ ਕਰਨਾ ਉਹਦਾ ਅੱਜ।
ਆਹੀ ਆਹੀ ਬਸ ਇੱਕ ਹੀ ਆ।
ਚੱਲੀਏ ਆਪਾਂ ਉੱਥੇ ਨੂੰ, ਸੁਪਨਿਆਂ ਦੇ ਘਰ ਨੂੰ।
ਨਾ।
ਹੈਂ?
ਚਲ ਆਪ ਫੇਰ ਆਉਂਗਾ, ਪਾਣੀ ਪੂਣੀ ਪੀ ਕੇ ਆਉਣਾ।
ਨਹੀਂ ਨਹੀਂ, ਐ ਨਹੀਂ, ਅਸੀਂ ਭਰਾ ਵਾਂ ਤੇਰੇ, ਛੋਟੇ ਭਰਾ ਨੂੰ ਆਪਣੇ ਨੂੰ ਲੈਣ ਆਏ ਆ ਅਸੀਂ।
ਜਾਵੜਾ ਪੁੱਤ, ਜਾਵੜਾ ਆਰਾਮ ਨਾਲ।
ਮਾਸੜ ਵੀ ਤੇਰਾ ਨਾਲ ਚੱਲਿਆ, ਇਹ ਵੀ ਚੱਲਣਗੇ ਨਾਲ, ਐ ਨਹੀਂ ਇਕੱਲੇ ਨੇ ਜਾਣਾ, ਆਪਾਂ ਚੱਲਦੇ ਆ ਉੱਥੇ।
ਮਾਸੜ ਦਾ ਮੰਨ ਲੂੰ।
ਹੈਂ?
ਮਾਸੜ ਦਾ ਮੰਨ ਲੂੰ।
ਮਾਸੜ ਦੀ ਮੰਨ ਲੇਗਾ? ਮੈਂ ਮਿੰਟੂ ਭਰਾ ਦੀ ਨਹੀਂ ਮੰਨਣੀ ਹੈ।
ਹਾਂ ਭਰਾ।
ਚੱਲ ਫਿਰ ਚੱਲੀਏ।
ਚਲੋ ਉੱਠ ਮੇਰਾ ਪੁੱਤ।
ਚਲੋ ਵੀ ਚੱਲੀਏ। ਮਾਸਟਰ ਜੀ, ਫਿਰ ਗੱਡੀ ਗੁੱਡੀ ਤੁਸੀਂ ਸੰਭਾਲ ਲਿਓ, ਅੰਦਰ ਲਵਾ ਦਿਓ ਨਾ।
ਮੁੰਡਾ ਸੰਭਾਲ ਲਓ, ਰਾਮ ਜੀ ਹੈਗਾ। ਗੱਡੀ ਨਹੀਂ ਜਾਂਦੀ, ਗੱਡੀ ਉੱਤੇ ਮੋਗੇ ਲੈ ਜਾਂਗੇ।
ਅੱਛਾ, ਉੱਥੇ ਲੈ ਜਾਣੀ ਆ?
ਹੋਰ ਮੋਗੇ ਦੇ ਬਾਈ।
ਹੁਣ ਸਟਾਰਟ ਕਰ ਲਓ ਫਿਰ ਇਹਨੂੰ।
ਅੱਛਾ, ਚਾਬੀ ਇਹਦੀ?
ਇਹਦੇ ਕੋਲੇ ਹੀ ਹੈ, ਚਾਬੀ ਦੇ ਦੇ।
ਕੋਲੇ ਹੋਊ ਚਾਬੀ। ਓਕੇ।
ਆਪੇ ਕਰਨੀ।
ਚਲੋ ਫਿਰ ਚੱਲੀਏ।
ਚੱਲ ਉੱਠ ਤਾਂ।
ਚੱਲ ਫਿਰ ਰਾਜੂ, ਖੜਾ ਹੋ ਮੇਰਾ ਪੁੱਤ, ਮਾਰ ਛਾਲ।
ਉੱਠ ਤਾਂ ਮੇਰਾ।
ਓ ਯਾਰ ਯਾਰ ਤੂੰ ਆਈ ਦੇਖਤਾ ਯਾਰ, ਮੈਂ ਆ ਵੀ ਮਰਵਾ ਦੇਣਾ ਤੁਸੀਂ।
ਓਏ ਚੱਲ। ਰਾਜੂ ਰਾਜੂ, ਐ ਨਹੀਂ ਮਰਾ ਲੈ, ਭਰਾ ਨੂੰ ਮਾਰਨਾ ਸੀ ਕਿਤੇ?
ਹਾਂ।
ਅਸੀਂ ਮਰਵਾਉਣ ਆਏ ਆ ਭਰਾ ਨੂੰ ਕਿਤੇ ਆਪ? ਹੈ,
ਪਰ ਮੈਂ ਨਹੀਂ ਕਹਿੰਦਾ ਯਾਰ, ਕਿਉਂ ਯਾਰ ਬੇਇੱਜ਼ਤੀ ਕਰੀ ਜਾਂਦੇ ਹੋ?
ਬੇਇੱਜ਼ਤੀ ਥੋੜੀ ਆ ਇਹ।
ਹਾਂ।
ਆ ਬੈਠ, ਆਪ ਹੀ ਬਹਿ ਜਾ ਗੱਡੀ 'ਚ। ਬੇਇੱਜ਼ਤੀ ਤਾਂ ਉਹ ਹੁੰਦੀ ਆ, ਆਪਾਂ ਉੱਥੇ ਲਿਖਾ ਲਾਂਗੇ, ਮਾਸੜ ਹੋਣੀ ਉੱਥੇ ਹੀ ਨੇ ਸਾਰੇ।
ਪਾਗਲ ਹੈ।
ਹੈ? ਨਹੀਂ ਨਹੀਂ, ਲੋੜ ਹੀ ਨਹੀਂ ਉੱਥੇ ਕਰ। ਬੈਠ ਲਈ, ਇੱਧਰ ਹੀ ਬੈਠ। ਗੁਰਦੀਪ, ਤੂੰ ਕਾਹਤੇ ਹੈ?
ਮੇਰੇ ਕੋਲ ਗੱਡੀ ਹੈ ਜੀ।
ਗੱਡੀ ਤੇ ਆ ਤੂੰ?
ਹਾਂਜੀ।
ਇਹ ਕਹਿਣਾ ਤੁਸੀਂ ਬੈਠ ਜਾਓ ਬਾਈ, ਉਧਰ ਨਾਲ ਬੈਠੋ। ਕਹਿਣਾ
ਉਹਨੂੰ ਬਾਹਰ ਤੋਂ ਬਾਈ ਨੂੰ।
ਤੁਸੀਂ ਅੰਕਲ, ਤੁਸੀਂ ਉਹ ਗੱਡੀ 'ਚ ਚਲੇ ਜਾਓ।
ਅਵਤਾਰ ਅੰਕਲ ਜੀ, ਉਹਨਾਂ ਮੈਂਬਰ ਪਹਿਲਾਂ ਘਰ ਦਾ।
ਤੁਸੀਂ ਬਹਿ ਜਾਓ ਜੀ ਨਾਲ, ਪਰਲੇ ਪਾਸੇ ਤੁਸੀਂ ਬਹਿ ਜਾਓ ਨਾਲ।
ਤੁਸੀਂ ਬੈਠੋ ਨਾਲ ਜੀ, ਇੱਧਰਲੇ ਪਾਸੇ ਪਿੱਛੇ ਬੈਠੋ ਨਾਲ, ਕੋਈ ਨਹੀਂ ਕਹਿਣਾ, ਨਾਲ ਹੈਗਾ ਬੰਦਾ ਸਾਡਾ।
ਲੈ ਜਾਂਦੇ ਨੇ ਕੋਈ।
ਉਹ ਨਹੀਂ ਬੋਲੀ।
ਦਰਵਾਜ਼ਾ ਲਾ ਦੇ ਪੁੱਤ। ਤੇ ਅਸੀਂ ਜੀ ਰਾਜੂ ਨੂੰ ਤੁਸੀਂ ਦੇਖਿਆ ਜਿਵੇਂ ਇਹਨਾਂ ਨਾਲ ਲੈ ਕੇ ਚੱਲੇ ਆ। ਇਹਦਾ ਨਾਮ ਪੂਰਾ ਹੈਗਾ ਸੁਖਜਿੰਦਰ ਸਿੰਘ, ਸੁਖਜਿੰਦਰ ਸਿੰਘ ਕਹਿਲ, ਛੋਟਾ ਨਾਮ ਰਾਜੂ ਆ ਵੀਰ ਦੇ।
ਸੁਖਜਿੰਦਰ। ਹਾਂ,
ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ। ਫਾਦਰ ਸਾਹਿਬ ਦੀ ਤਾਂ ਪਹਿਲਾਂ ਡੈਥ ਹੋਈ ਹੈ, ਮਾਤਾ ਜੀ ਦੀ ਹੁਣ 3 ਕੁ ਮਹੀਨੇ ਪਹਿਲਾਂ ਡੈਥ ਹੋਈ ਹੈ।
ਮਾਤਾ ਦੀ ਬਾਤ ਹੋਈ।
ਮਾਤਾ ਦੀ ਡੈਥ ਤੋਂ ਬਾਅਦ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਹੋ ਗਿਆ ਵੀਰ। ਇਹ ਗਵਾਂਢੀ ਨੇ ਵੀਰੇ ਹੁਣੀ ਰਾਮ ਸਿੰਘ ਜੀ। ਰਾਮ ਸਿੰਘ ਜੀ, ਕੀ ਕਰਦਾ ਹੈ ਮਤਲਬ ਮੈਂਟਲੀ ਭੰਨ ਤੋੜ ਮਤਲਬ ਕਰਦਾ?
कुछ नहीं सर, बस वही कभी कपड़े उतार देता है जी, बस वैसे ही कपड़े उतार के नंगा घूमता रहेगा।
ਇਹ ਗੱਡੀ ਗੁੱਡੀ ਬਹੁਤ ਭਜਾਉਂਦਾ, ਰਫ ਚਲਾਉਂਦਾ ਜੀ।
हाँ, ਗੱਡੀ ਭਜਾਉਂਦਾ ਸੀ इधर उधर, रात में भी पूरी रात।
ਚੀਕਾਂ ਮਾਰੀ ਜਾਂਦਾ, ਇੱਕ ਉੱਥੇ ਭੰਨੀ ਜਾਂਦਾ ਕੋਈ ਚੀਜ਼, ਵੀਡੀਓ 'ਚ ਅਸੀਂ ਦੇਖਿਆ
हाँ। हाँ, ਉੱਪਰ ਉੱਪਰ ਤੋੜਦਾ, ਵਾਸ਼ਿੰਗ ਮਸ਼ੀਨ
ਲੀੜੇ ਵਾਲੀ ਮਸ਼ੀਨ ਆ।
ਆ ਮਸ਼ੀਨ ਭੰਨਤੀ।
ਤੋੜਤੀ ਤੇ ਉੱਪਰ ਟੂਟੀਆਂ ਦੇ ਪਾਈਪ ਤੋੜਤੇ।
ਹਾਂ।
ਪਹਿਲਾਂ ਠੀਕ ਸੀ, ਚੰਗਾ ਭਲਾ, ਮਾਤਾ ਤੋਂ ਬਾਅਦ ਹੀ ਜ਼ਿਆਦਾ ਹੋਇਆ।
पहले ठीक था, माता के बाद ही है।
ਮਤਲਬ ਜ਼ਿਆਦਾ ਜ਼ਿਆਦਾ ਮੈਂਟਲ ਹੋ ਗਿਆ।
ਹਾਂਜੀ, ਇਕੱਲਾ ਰਹਿ ਕੇ ਕਰਕੇ ਨਾ ਫਰਕ ਬਹੁਤ ਪੈ ਗਿਆ।
पहले बिल्कुल ठीक था जी।
ਹਰੇਕ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਸੀ, ਮਿਲਦਾ ਸੀ।
ਠੀਕ ਹੈ ਜੀ। ਪੜ੍ਹਿਆ ਲਿਖਿਆ ਵਾ।
पढ़ा लिखा है जी।
ਪਰ ਫਿਰ ਵੀ ਠੀਕ ਆ, ਤੁਹਾਡੇ ਆਖੇ ਲੱਗ ਗਏ।
ਹਾਂ, ਨਹੀਂ ਸ਼ੁਕਰ।
ਸਾਨੂੰ ਤਾਂ ਐਂ ਸੀ ਵੀ ਖਰਾਬ ਕਰੂਗਾ।
हाँ, टाइम से संभल गया जी, ठीक।
ਹਾਂ, ਨਹੀਂ ਨਹੀਂ ਨਹੀਂ, ਹੋ ਜਾਂਦਾ ਜੀ ਇਦਾਂ। ਅਸੀਂ ਬਹੁਤ ਬੰਦਿਆਂ ਨੂੰ ਰੈਸਕਿਊ ਕੀਤਾ।
ਹਾਂ।
ਹੋ ਜਾਣਾ ਥੋੜੇ ਦਿਨਾਂ ਚ ਸੈੱਟ ਹੋ ਜਾਣਾ।
ਇਹਨਾਂ 2-4 ਦਿਨਾਂ ਚ ਹੀ ਸੈੱਟ ਹੋ ਜਾਣਾ ਕਿਉਂਕਿ
ਇਹਦੀ ਲੈਬ ਜੀ ਟੁੱਟ ਗਈ ਆ, ਸਵੇਰੇ 7 ਕੁ ਵਜੇ ਜੀਪ ਲੈ ਕੇ ਜਾਂਦਾ ਜੀ ਮੈਂ ਬਾਹਰ ਕੋਈ ਸਮਾਨ ਸਮੂਨ ਪੀ ਕੇ ਆਉਂਦਾ ਜੀ ਮੈਂ ਜਾ ਕੇ ਛੱਡ
ਹਾਂ,
ਨਹੀਂ, ਇਹ ਖਾਂਦਾ ਤਾਂ ਨਸ਼ਾ ਹੀ ਹੈ ਕੋਈ,
ਆਉਂਦਾ। ਹਾਂ,
बस
ਇਦਾਂ ਹੈਗਾ ਕੋਈ ਨਸ਼ਾ।
ਤੇ
ये नहीं पता।
ਭੰਗ ਭੁੰਗ ਨੇ ਚੱਕਿਆ ਹੋਇਆ ਦਿਮਾਗ ਦਾ ਕੁਛ ਸ਼ਾਇਦ।
ਸਵੇਰੇ 7 ਕੁ
ਚਲੋ।
ਇੱਦਾਂ ਦੀ ਕੁਛ ਹੈ
ਆ ਮਾਸੜ ਜੀ ਨੇ ਇਹਨਾਂ ਦੇ ਹਨਾ, ਦੋ ਮਾਸੜ ਨਾਲ ਆਏ ਨੇ, ਇੱਕ ਵੱਡੇ ਘਰ ਤੋਂ ਮੋਗੇ ਕੋਲੋਂ, ਇੱਕ ਮੋਗੇ ਤੋਂ ਆ ਬਾਈ।
ਆ ਬੱਚੇ ਨੂੰ। ਹਾਂ, ਮੈਂ ਵੱਡੇ ਘਰ।
ਠੀਕ ਹੈ।
ਇਹਨਾਂ ਦੇ ਬੇਟੇ ਨੇ ਸਾਡੇ ਨਾਲ ਗੱਲ ਕੀਤੀ, ਉਹਦੇ ਨਾਲ ਅਟੈਚ ਆ ਥੋੜਾ ਬਹੁਤਾ ਕਿਤੇ, ਉਹਨੂੰ ਇਹਨੇ ਫੋਨ ਫਾਨ ਕੀਤਾ।
ਉਹ ਸੋਨੀ ਦੇ ਨਾਲ ਆਖੇ ਉੱਖੇ ਲੱਗਦਾ ਸੀ ਉਹਦੇ ਨਾਲ। ਉਹ ਪਿਆਰ ਵੀ ਕਰਦਾ ਇਹਨੂੰ ਤਾਂ ਬਹੁਤ, ਉਹਨੇ ਸੈੱਟ ਸੁੱਟ ਕਰਨ ਨੂੰ ਬਹੁਤ ਜ਼ੋਰ ਲਾਇਆ, ਸਾਰਾ ਕਿਸੇ ਕਰਮ ਜਰਮ ਦਾ ਹੀ ਨਹੀਂ ਸੀ। ਨਹੀਂ ਤਾਂ ਉਦੋਂ
ਉਹਨੇ ਫਿਰ ਸਾਨੂੰ ਦੱਸਿਆ, ਫਿਰ ਜਦੋਂ ਵੀਡੀਓ ਦੇਖੀ ਸਾਨੂੰ ਲੱਗਿਆ ਵੀ ਬੰਦਾ ਬਹੁਤ ਸਮੱਸਿਆ 'ਚ ਆ, ਕਿਉਂਕਿ ਅਸੀਂ ਇਸ ਤਰ੍ਹਾਂ ਦੇ ਬੰਦੇ ਰੈਸਕਿਊ ਕਰਦੇ ਹਾਂ ਤੇ ਸਾਡੇ ਕੋਲੇ ਬੰਦੇ ਆਉਂਦੇ ਰਹਿੰਦੇ, ਸਾਨੂੰ ਪਤਾ ਇਦਾਂ ਦਾ ਬੰਦਾ ਜਾਂ ਤਾਂ ਖੁਦ ਨੂੰ ਨੁਕਸਾਨ ਪਹੁੰਚਾ ਸਕਦਾ ਜਾਂ ਕਿਸੇ ਹੋਰ ਨੂੰ ਨੁਕਸਾਨ।
ਕਿਸੇ ਦਾ ਵੀ ਕਰ ਸਕਦਾ। ਗੱਡੀ
ਗਾਣੇ ਵੀ ਗਾਏ ਆ ਜੀ,
ਹੈ।
ਜਵਾਕ ਹੈ ਇੱਥੇ ਮਹੱਲੇ ਦੇ ਵਿੱਚ ਹੀ।
ਗਾਣੇ ਵੀ ਗਾਏ, ਐਲਬਮ ਕੱਢੀ ਹੈ ਇਸਨੇ ਆਪਣੀ।
ਅੱਛਾ, ਐਲਬਮ ਵੀ ਸੀ ਇਹਦੀ।
ਹਾਂ, ਐਲਬਮ ਦਿਖਾ।
ਇਦਾਂ ਦੀਆਂ ਜ਼ਿੰਦਗੀਆਂ ਮੁੜ ਕੇ ਬਹੁਤ ਮਾੜੇ ਹਾਲਾਤਾਂ 'ਚ ਚਲੇ ਜਾਂਦੀਆਂ ਵਾ। ਹਜੇ ਤਾਂ 3 ਮਹੀਨੇ ਹੋਏ ਸੀਗੇ, ਕਈ ਤਾਂ 3-3 ਸਾਲ, 10-10 ਸਾਲਾਂ ਤੋਂ, ਜਿਵੇਂ ਅਸੀਂ ਸ਼ਿੰਦੇ ਨੂੰ ਲੈ ਕੇ ਆਏ ਬਾਈ ਨੂੰ ਕੋਟਕਪੂਰੇ ਤੋਂ, 3-4 ਸਾਲਾਂ ਤੋਂ ਉਹ ਮੈਂਟਲੀ ਅਪਸੈਟ, ਜਟਾਂ ਐਡੀਆਂ ਐਡੀਆਂ ਹੋ ਗਈਆਂ ਸੀਗੀਆਂ ਹਨਾ।
ਮੇਰੇ ਫੋਨ 'ਤੇ WhatsApp ਕਰੀ।
ਮਾਂ ਦੀ ਮੌਤ ਤੋਂ ਬਾਅਦ ਹੀ ਉਹ ਮੈਂਟਲ ਹੋਇਆ ਸੀ। PhD ਕਰਦਾ ਸੀ, IAS ਦੀ ਤਿਆਰੀ ਕਰ ਰਿਹਾ ਸੀ ਉਹ ਸੁਰਿੰਦਰ ਕੁਮਾਰ ਸ਼ਿੰਦਾ, ਤੇ ਕਿੱਡੀ ਵਧੀਆ ਉਹਦੀ ਜਾਣੀ ਕਿ ਬੰਦੇ ਦੀ ਪੈਂਟ ਸੀ, ਹਾਈ ਕੋਰਟ ਦੇ ਵਿੱਚ ਚੈਂਬਰ ਸੀ ਉਹਦਾ ਆਪਦਾ।
ਮੇਰਾ ਨੰਬਰ
ਪਰ ਜਦੋਂ ਮੈਂਟਲੀ ਅਪਸੈਟ ਹੋ ਗਿਆ, ਭਰਾਵਾਂ ਨੇ, ਰਿਸ਼ਤੇਦਾਰਾਂ ਨੇ, ਸਾਰਿਆਂ ਨੇ ਸਾਥ ਹੀ ਛੱਡਤਾ। 3.5 ਸਾਲ ਉਹ ਇਕੱਲਾ ਹੀ ਉਸ ਘਰ ਦੇ ਵਿੱਚ ਰਿਹਾ। 3.5 ਸਾਲਾਂ 'ਚ ਕਦੇ ਉਹ ਨਹਾਤਾ ਨਹੀਂ, ਐਡੇ ਐਡੀਆਂ ਦਾੜ੍ਹੀ 'ਚ ਵੀ ਜਟਾਂ ਹੋ ਗਈਆਂ। ਜਿਹੜਾ ਰੋਜ਼ ਕਲੀਨ ਸ਼ੇਵ ਸੀ ਮੁੰਡਾ, ਸ਼ੇਵ ਕਰਕੇ ਰੱਖਦਾ ਸੀ ਆਪਣੇ ਆਪ ਨੂੰ, ਇੰਨਾ ਸਮਾਰਟ ਸੀਗਾ ਮੁੰਡਾ, ਹਾਈ ਕੋਰਟ ਦੇ ਵਿੱਚ ਵਕੀਲ ਦੇ ਨਾਲ ਸੀ ਉਹ, ਮੰਨ ਲਓ ਸਰਕਾਰ ਦੇ ਉਲਟ PRI ਪਾਉਣੀਆਂ, ਪੂਰਾ ਮੰਨ ਲਓ ਐਕਟਿਵ ਵਕੀਲ ਸੀ। ਫਿਰ ਉਹ PhD ਕਰ ਰਿਹਾ ਸੀ, ਆ ਜਿਹੜੇ ਮੌਂਕਸ ਹੁੰਦੇ ਨੇ, ਜਿਹੜੇ ਆ ਭਿਕਸ਼ੂ ਹੁੰਦੇ ਨੇ, ਉਹਨਾਂ ਦੇ ਉੱਪਰ ਬਹੁਤ ਸਾਰੀਆਂ ਉਹਨੇ ਥੀਸਸ ਲਿਖੀਆਂ, ਕਿਤਾਬਾਂ ਲਿਖੀਆਂ, ਬੁੱਕਸ ਲਿਖੀ ਉਹਨਾਂ ਦੇ ਉੱਪਰ ਉਹਨੇ। ਫਿਰ IAS ਦੀ ਤਿਆਰੀ ਕਰ ਰਿਹਾ ਸੀ, ਡਿਪਟੀ ਮਤਲਬ DSP direct ਭਰਤੀ ਹੋਇਆ ਸੀ ਹਰਿਆਣੇ 'ਚ। ਪਰ ਇਸ ਲੈਵਲ ਤੋਂ ਜਾ ਕੇ ਵੀ ਉਹ ਜ਼ਮੀਨ ਤੇ ਆ ਡਿੱਗ ਗਿਆ, ਕਿਉਂਕਿ ਡਿਪਰੈਸ਼ਨ ਵੱਧਦਾ ਚਲਾ ਗਿਆ। ਜਦੋਂ ਲੋਕ ਆਪਣੇ ਹੀ ਸਾਥ ਨਹੀਂ ਦਿੰਦੇ, ਆਪਣੇ ਭੈਣ ਭਰਾ ਵੀ ਮੁੱਖ ਮੋੜ ਜਾਣ, ਤਾਂ ਫਿਰ ਬੰਦੇ ਦੀ ਹਾਲਤ ਬਦਤਰ ਹੁੰਦੀ ਜਾਂਦੀ। ਪਰ ਇੱਥੇ ਇੱਕ ਇਹ ਪੋਜ਼ਿਟਿਵ ਗੱਲ ਰਹੀ ਆ, ਰਾਜੂ ਨੂੰ ਹਜੇ 3 ਮਹੀਨੇ ਹੋਏ ਸੀ ਇੱਦਾਂ ਦਾ ਹੋਏ ਨੂੰ, ਤੇ ਉਹਦੇ ਰਿਸ਼ਤੇਦਾਰਾਂ ਨੇ, ਉਹਦੇ ਮਾਸੜ ਮਾਸੀਆਂ ਨੇ, ਗੁਆਂਢੀਆਂ ਨੇ, ਬਾਈਆਂ ਨੇ, ਸਾਰਿਆਂ ਨੇ ਰਲ ਕੇ ਸਾਥ ਦਿੱਤਾ, ਜਿਹਦੇ ਕਰਕੇ ਅੱਜ ਅਸੀਂ ਰਾਜੂ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ। ਸੁਖਜਿੰਦਰ ਸਿੰਘ ਰਾਜੂ ਕਹਿਲ, ਇਹ ਵੀਰ ਦੀ ਸਿਹਤਯਾਬੀ ਵਾਸਤੇ ਅਰਦਾਸ ਕਰਿਓ, ਇਹ ਵੀਰ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਆਪਣੀ ਮਾਂ ਬਾਪ ਦੇ ਜਾਣ ਤੋਂ ਬਾਅਦ ਜਿਹੜੀ ਪਿੱਛੇ ਵਿਰਾਸਤ ਆ, ਘਰ ਆ, ਪਲਾਟ ਆ, ਹੋਰ ਵੀ ਸਾਰਾ ਕੁਝ ਘਰ 'ਚ ਹਰ ਚੀਜ਼ ਆ, ਤੇ ਇਹਨਾਂ ਚੀਜ਼ਾਂ ਨੂੰ ਦੁਬਾਰਾ ਤੋਂ ਸਮੇਟ ਸਕੇ, ਇੱਕ ਚੰਗਾ ਜੀਵਨ ਬਤੀਤ ਕਰ ਸਕੇ। ਬਸ ਇਹ ਅਰਦਾਸ ਕਰਿਓ। ਅਸੀਂ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਰਾਜੂ ਵੀਰ ਤੰਦਰੁਸਤ ਹੋਵੇ। ਚੱਲੀਏ ਆਪਾਂ, ਕਰੋ ਗੱਡੀ ਸਟਾਰਟ। 15 ਇੱਕ ਮਾੜਾ ਜਿਹਾ ਤੁਸੀਂ ਲੌਕ ਲਾ ਦਿਓ ਜੀ ਸਾਡੇ ਹਨਾ ਸਾਹਮਣੇ ਗੱਡੀ ਦੇ, ਇੱਕ ਵਾਰੀ ਲੌਕ ਨੂੰ ਨਹੀਂ, ਘਰ ਨੂੰ ਲੌਕ ਲਾ ਦਿਓ। ਗੱਡੀ ਗਾਂਹ ਕਰ ਸੱਤੂ ਕਰ।